ਸੱਜਣੋ, ਹੁਣੇ ਹੀ ਬਹੁਤ ਖੁਸ਼ੀ ਦਾ ਫੋਨ ਆਇਆ, ਹੁਣੇ ਹੀ ਮੈਂ ਘਰੇ ਆ ਕੇ ਖੜਿਆ, ਮੈਨੂੰ ਖੁਸ਼ੀ ਦਾ ਫੋਨ ਇਹ ਆਇਆ, ਪ੍ਰੀਤ ਤੇਰੇ ਲਈ ਵੀ ਬਈ ਸਰਪ੍ਰਾਈਜ਼ ਆ, ਤੁਹਾਡੇ ਲਈ ਵੀ ਸਰਪ੍ਰਾਈਜ਼ ਆ, ਵੀ ਆਪਣਾ ਪੋਰਸ ਡੈਡੀ ਬਣ ਗਿਆ। ਹੁਣੇ ਫੋਨ ਆਇਆ ਮੈਨੂੰ, ਹੁਣੇ ਫੋਨ ਆਇਆ। ਗੁਰਪ੍ਰੀਤ ਚੱਲੀਏ?
ਕੀ ਦਿੱਤਾ?
ਬਸ਼ੇਰਾ ਦਿੱਤਾ, ਕਿਹੋ ਜਿਹਾ ਕਿਵੇਂ ਪਤਾ ਨਹੀਂ। ਚੱਲੀਏ? ਮੈਂ ਵਿਆਹ ਜਾਣਾ ਸੀ, ਚੱਲੀਏ ਕਰਨ ਵੀ। ਚਲੋ ਮੈਂ ਮਾੜਾ ਪੋਰਸ ਨੂੰ ਦੱਸਿਆ ਵਾ, ਆਜੋ ਪੋਰਸ ਨੂੰ ਦੱਸ ਕੇ ਆਈਏ ਪਹਿਲਾਂ। ਓਏ ਇੱਧਰ ਆ, ਬਾਹਰ ਬਾਹਰ ਆਓ, ਬਾਹਰ ਆਓ, ਇੱਧਰ ਆਓ, ਬਾਹਰ ਆਓ, ਬਾਹਰ ਆਓ। ਉਹ ਉਹ ਤੂੰ ਡੈਡੀ ਬਣ ਗਿਆ ਹੁਣ, ਤੂੰ ਸਿਆਣਾ ਹੋ ਜਾ ਡੰਗਰਾ, ਤੂੰ ਡੈਡੀ ਬਣ ਗਿਆ, ਬਾਲ ਬੱਚੇ ਵਾਲਾ ਹੋ ਗਿਆ, ਕਬੀਲਦਾਰ ਹੋ ਗਿਆ। ਇਹ ਡੈਡੀ ਨਿੱਕੇ ਡੈਡੀ ਉਹ ਹੈ। ਮੈਂ ਕੰਮ ਦੀ ਗੱਲ ਦੱਸਦਾ, ਬਰੇ ਦਿਨਾਂ ਦੇ ਦਿਨ ਮੈਥੋਂ ਕੁੱਟ ਖਾਂਦਾ। ਇਉਂ ਕਰੋ, ਅੱਜ ਚਲੋ ਆਪਾਂ ਬੱਚੇ ਨੂੰ ਦੇ ਕੇ ਆਉਂਦੇ ਸ਼ਗਨ, ਹਨਾ? ਸ਼ਗਨ ਬਣਦਾ ਆਪਣਾ ਦੇਣਾ, ਹਨਾ? ਆਪਣੇ ਆਪਣੇ ਘੋੜੇ ਦਾ ਬੱਚਾ ਦੇਖ ਕੇ ਆਉਂਦੇ ਆ। ਚਲੋ ਆਜੋ, ਨਾਲੇ ਸ਼ਗਨ ਦੇ ਕੇ ਆਉਂਦੇ ਆ, ਨਾਲੇ ਫਿਰ ਪੋਰਸ ਨਾਲ ਆਪਾਂ ਪੋਰਸ ਨਾਲ ਪਾਰਟੀ ਕਰਾਂਗੇ ਕੱਲ ਨੂੰ, ਪੋਰਸ ਨਾਲ ਪਾਰਟੀ ਕਰਾਂਗੇ, ਪੋਰਸ ਨੂੰ ਦਿਖਾ ਕੇ ਵੀ ਲਿਆਵਾਂਗੇ ਆਪਾਂ। ਆਜੋ। ਲੈ ਪਹੁੰਚ ਗਏ ਬੰਦੇ, ਦੇਖੋ ਕਿੰਨਾ ਦੇ ਘਰੇ ਆਏ ਆ।
ਬਣਾਈਆਂ ਪਹਿਲਾਂ ਮੈਂ
ਸਵਾਲ ਆਈਆਂ ਬਈ। ਦੇਖੋ ਯਾਰ, ਆਪਣੇ ਪਿੰਡ ਦੇ ਬੰਦਿਆਂ ਨੇ ਸਭ ਤੋਂ ਪਹਿਲਾਂ ਤਾਂ ਯਾਰ ਸਪੋਰਟ ਇਹਨਾਂ ਨੇ ਬਹੁਤ ਜ਼ਿਆਦਾ ਮੈਨੂੰ ਪਹਿਲਾਂ ਵੈਸੇ ਕੀਤੀ ਆ, ਪਰ ਸਭ ਤੋਂ ਵੱਡੀ ਗੱਲ ਆ ਕਿ ਪਹਿਲੀ ਖੁਸ਼ੀ ਦੀ ਖਬਰ ਵੀ ਅਸੀਂ ਭਰਾ ਹੀ ਸਾਂਝੀ ਕਰ ਰਹੇ ਹਾਂ। ਬੱਚਾ ਉਹ ਆ ਗਿਆ ਬੱਚਾ। ਓਏ ਓਏ, ਚੰਬਾ ਤਾਂ ਨਹੀਂ ਦਾ ਹਨਾ?
ਨਹੀਂ ਨਹੀਂ, ਜਮਾ ਮੱਥੇ ਉੱਪਰਲੀ ਹੈ ਬਈ। ਨਾ ਬੇਟਾ ਨਾ, ਨਾ ਉਰੇ।
ਕੰਨ ਕੁੰਨ ਬਹੁਤ ਪਤਲਾ ਹਨਾ?
ਨਿੱਕਾ ਬਹੁਤ ਹੈ ਬਈ ਕੰਮ।
ਹਾਂ, ਮਾੜਾ ਜਿਹਾ ਘੋੜੀ ਦੇ ਕੋਲੇ ਰੱਖੋ ਹਨਾ, ਥੋੜੀ ਪਰੇਸ਼ਾਨ ਨਾ ਹੋ। ਬਸ ਬੇਟਾ, ਬਸ ਬਸ ਬਸ।
ਆਹੀ ਹੈ ਬਈ ਲੈ।
ਸੇਮ ਆ ਜਮਾ।
ਹਾਂ ਬਸ ਬੇਟਾ, ਬਸ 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 ਬਸ।
ਨਾ ਬੇਟਾ
ਹਾਂ, ਬਸ਼ੇਰਾ ਬਸ਼ੇਰਾ।
ਬਥੇਰਾ
ਉਹ ਲੱਤਾਂ ਲੁੱਤਾਂ ਹੀ ਤਾਂ ਬਹੁਤ ਲੰਬੀਆਂ ਲੱਗਦੀਆਂ ਹਨਾ, ਹਨਾ?
ਬਈ, ਬਹੁਤ ਲੰਬਾ ਵਾ ਇਹ ਤਾਂ। ਹਾਂ, ਅੱਡੇ ਬਹੁਤ ਲੰਬਾ। ਓਏ ਗੰਦੇ ਆ,
ਨਾ ਬਸ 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 ਬਸ, ਕੋਈ ਨਾ, ਜਦੋਂ ਉੱਠ ਖੜਿਆ ਬਾਕੀ ਦਾ ਉਦੋਂ ਦਿਖਾਵਾਂਗੇ ਹਨਾ।
ਓਏ ਗੰਦੇ ਆ।
ਠੀਕ ਆ, ਉਹ ਸਹੀ ਸਲਾਮਤ।
ਲੈ ਲੈ
ਇਹ ਕਿੰਨਾ ਚਿਰ ਲੈ ਗਈ ਘੋੜੀ?
ਬਾ ਪੂਰੇ ਹੀ ਹੋ ਗਏ ਬਈ ਬਾਰਾਂ ਦੇ ਇੱਕ ਦੋ ਹਜ਼ਾਰ ਦਾ ਨਹੀਂ ਘੱਟ।
ਅੱਛਾ, ਸਾਲ ਹੀ ਲੈ ਗਈ ਪੂਰਾ।
ਸਾਲ ਹੀ। ਹਾਂ। ਓਏ ਖੜ, ਓਏ ਖੜ ਗੰਦੇ ਨਾ।
ਹਾਂ, ਤੇ ਉਹ ਨਾੜੂਆ ਨੂੜੂਆ ਬੰਨਤਾ ਇਹਦਾ?
ਕਰਤਾ ਬਈ, ਹਾਂ ਓਕੇ ਕਰਤਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮੈਂ ਕਹਿੰਦਾ ਪੰਜ ਪੰਜ ਸੱਤ ਮਿੰਟ ਹੀ ਹੋ ਗਏ।
ਅੱਛਾ, ਹੁਣੇ ਬਸ ਤੁਸੀਂ ਜਦੋਂ ਘੋੜੀ ਸੂਪੀ ਤੁਸੀਂ ਉਹਦੀ ਮੈਨੂੰ ਫੋਨ ਕਰਤਾ।
ਉਹਦੀ ਇਹਨੂੰ ਫੋਨ ਲਾਇਆ ਬਈ, ਹਜੇ ਅਸੀਂ ਨਾਲ ਵੀ ਬੰਦੇ ਬੰਦੇ ਨਹੀਂ। ਨਾ ਬੇਟਾ, ਕੁਝ ਨਹੀਂ ਕਹਿੰਦੇ, ਕੁਝ ਨਹੀਂ।
ਤੇ ਮੈਂ ਤਾਂ ਕਹਿੰਦਾ ਨਾ ਬਾਹਲਾ ਫੜ ਜਾ ਕਿ ਨਹੀਂ, ਕੁਛ ਨਹੀਂ ਹੁੰਦਾ।
ਨਹੀਂ, ਇੱਕ ਸਿਰ ਨਾ ਮਰੇ ਬਈ, ਸਿਰ ਦਾ ਚੱਕਰ।
ਅੱਛਾ, ਸਿਰ ਮਾਰਦਾ ਉਹਦੇ ਵਿੱਚ, ਇਹ ਖੜਾ ਹੋਣਾ ਚਾਹੁੰਦਾ ਹਨਾ।
ਕਰੀਏ ਖੜਾ।
ਨੇ ਭੈਣੇ ਨੇ। ਹਾਂ,
ਘੋੜੀ ਬਹੁਤ ਵੱਡੀ ਹੈ ਬਾਈ, ਹਨਾ? ਹੈ ਬਾਈ, ਪਤਾ ਕਿੰਨੇ ਇੰਚ ਦਾ ਇਹ ਹੈ?
ਹਾਂ ਹੂੰ ਹਾਂ ਕਿੰਨੇ?
ਕਿੰਨੇ ਇੰਚ ਦਾ ਉਹਦੇ?
ਨਹੀਂ ਪਤਾ ਨਹੀਂ।
ਉਨਤਾਲੀ ਇੰਚ ਦਾ ਨਾ, ਉਨਤਾਲੀ
ਪੰਤਾਲੀ ਉਨਤਾਲੀ।
ਮੁਬਾਰਕਾਂ ਜੀ।
ਨਲਕੀ ਤੋਂ ਲੈ ਕੇ ਤਾਂ ਦੇ।
ਵਧਾਈਆਂ।
ਅੱਛਾ, ਉਨਤਾਲੀ ਇੰਚ ਆ। ਇਹ ਮਿਣ ਹਟੇ ਸਭ ਕੋ।
ਇਹ ਜੋ ਪਿਆ ਜਿਹਾ ਸੀ ਮੇਰਾ ਸਾਲ ਲੜਿਆ ਜਾਂਦਾ
ਰੇਤਾ ਲਿਆ ਕੇ ਬਾਹਵਾ ਸੱਟ ਦੇ।
ਹੂੰ
ਹੁਣ ਛੱਡਦੇ ਆ ਯਾਰ ਬਾਈ ਉਹ।
ਪੱਕਾ ਬਾਹਲਾ ਕਰਤਾ ਟਰਾਲਾ ਭਰ ਕੇ ਮੱਲੇ ਤਾਂ ਮਿਲਦਾ।
ਆਹ ਹੈ ਹੈ ਓਏ, ਮੈਂ ਲੈਣੇ ਹੈਗਾ ਵਾ, ਭਰ ਲਿਆਉਣਾ ਫਿਰ ਯਾਰ, ਇੱਥੇ ਛੱਡ ਦਾਂਗੇ ਨਾਲੇ ਅਸੀਂ।
ਹਾਂ, ਹੋਰ ਮੱਲਿਆਂ ਨੇ।
ਇਹ ਪ੍ਰੀਤ ਲਾਲ ਜਿਹਾ ਹਨਾ ਵੇ।
ਬਾਈ ਐਂ ਕਰ ਹੈ ਬਾਈ, ਇਹਨੂੰ ਲੈ ਜਾ ਬਾਹਰ, ਖਿੱਚ ਫੋਟੋ ਫਟੋਂ ਦਾ ਪਾਈਏ।
ਹਾਂ ਹਾਂ, ਦੁੱਧ ਪੀ ਲੈ। ਕੋਈ ਨਾ ਕੋਈ ਨਾ, ਦੁੱਧ ਪੀ ਲੈਣਾ।
ਨਹੀਂ, ਆਪਾਂ ਕੱਲ ਪਰਸੋਂ ਨੂੰ ਖਿੱਚਾਂਗੇ।
ਟਕਾ ਜੇ ਮਾੜਾ ਸੈੱਟ ਜਿਹਾ ਹੋਏ।
ਉਹ ਸੇ ਅੱਖ ਤੇ ਖਾ ਲਈ ਹਨਾ।
ਇੱਧਰ ਦੀ ਤੇ ਵਾਲੀ ਮਾਰ ਵਾਲੀ ਦੂਜੀ ਤੇ ਮੈਂ ਮਾਰਿਆ।
ਵਿੱਚ ਤਾਂ ਨਹੀਂ ਅੱਖ
ਡੈਡੀ ਜਾਏ ਮਾਰਿਆ।
ਸੌਂਦਾ ਫਿਰਦਾ
ਇਹਦੇ ਕੋਲੇ ਆ।
ਇਹ ਰਹਿੰਦੇ ਕੋਲ ਕੱਲ ਵੀ ਤੇ ਇਹਦੇ ਕੋਲ ਖੜਾ
ਨਿੱਕੇ ਕੋਲੇ
ਕੱਲ ਵੀ ਇਹਦੇ ਕੋਲੇ, ਨਿੱਕੇ
ਰਿਹਾ।
ਜਾਂਦਾ।
ਕੋਲੇ ਜਾਂਦੇ ਕੱਲ ਵੀ।
ਕੱਲ ਵੀ ਇਹਨੇ ਫੜੀ ਰੱਖਿਆ ਬਹੁਤ ਚਿਰ ਜਦੋਂ ਵੀਡੀਓ ਬਣਦੀ ਸੀ।
ਤੂੰ ਦੇਖ, ਆਹ ਦੇਖ ਲੈ
ਸੱਟ ਵੱਜੀ ਆ।
ਪ੍ਰੀਤ, ਨਿੱਕੇ ਕੋਲੇ ਜਾਂਦਾ।
ਸੱਟ ਵੱਜੀ ਅੱਖ ਤੇ? ਕੋਈ ਨਾ ਪੁੱਤ, ਮਾੜਾ ਕਿਹਨੇ ਮਾਰੀ ਸੱਟ? ਬਾਈ ਨੇ ਮਾਰੀ।
ਅਸਲ ਦੇ ਵਿੱਚ ਵੀਰੇ ਕੱਲਾ ਘੋੜੀਆਂ ਸਿਰ ਤੇ ਨਹੀਂ, ਤੁਸੀਂ ਬੰਦੇ ਤੁਸੀਂ ਖੁਦ ਬਹੁਤ ਘੈਂਟ ਆ। ਚੰਗੇ ਬੰਦੇ ਨਾਲ ਹੀ ਚੰਗਾ ਹੁੰਦਾ ਹੈ। ਤੁਸੀਂ ਆਪ ਵੀ ਮਾਲਕ ਦੀ ਕਿਰਪਾ ਨਾਲ ਯਾਰ ਤੁਹਾਡੇ ਤੇ ਸਾਰੇ ਪਾਸਿਓਂ ਕਿਰਪਾ।
ਤੇ ਗੱਲਾਂ ਕਰਦੀ, ਗੱਲਾਂ ਕਰਦਾ ਪੁੱਤ ਮੇਰਾ।
ਤੁਸੀਂ ਕਿਸੇ ਦਾ ਮਾੜਾ ਸੋਚਣ ਵਾਲੇ ਬੰਦੇ ਨਹੀਂ, ਤੁਸੀਂ ਕਿਸੇ ਦਾ ਮਾੜਾ ਸੌਂਦਾ ਫਿਰਦਾ ਸੌਂਦਾ ਫਿਰਦਾ
ਵਾਲਾ ਰੱਬਿਆ ਪਿਆ ਸੀ ਉਹਦੇ ਬਿਨਾ।
ਹੈਂ?
ਓਏ ਉਹਦੇ ਮੈਂ ਬਾਦੀ।
ਨਹੀਂ ਨਹੀਂ ਡੈਡੀ ਜਾਏ ਮਾਰਿਆ।
ਨੇ ਭੈਣੇ ਨੇ। ਹਾਂ
ਰੋਟੀ ਖਾਧੀ ਆ ਬਾਈ।
ਘੋੜੀ ਬਹੁਤ ਵੱਡੀ ਹੈ ਬਾਈ, ਹਨਾ? ਹੈ ਬਾਈ, ਪਤਾ ਕਿੰਨੇ ਇੰਚ ਦਾ ਇਹ ਹੈ?
ਹਾਂ ਹੂੰ ਹਾਂ ਕਿੰਨੇ?
ਕਿੰਨੇ ਇੰਚ ਦਾ ਉਹਦੇ?
ਨਹੀਂ ਪਤਾ ਨਹੀਂ।
ਉਨਤਾਲੀ ਇੰਚ ਦਾ ਨਾ, ਉਨਤਾਲੀ
ਪੰਤਾਲੀ ਉਨਤਾਲੀ।
ਮੁਬਾਰਕਾਂ ਜੀ।
ਨਲਕੀ ਤੋਂ ਲੈ ਕੇ ਤਾਂ ਦੇ।
ਵਧਾਈਆਂ।
ਅੱਛਾ, ਉਨਤਾਲੀ ਇੰਚ ਆ। ਇਹ ਮਿਣ ਹਟੇ ਸਭ ਕੋ।
ਇਹ ਜੋ ਪਿਆ ਜਿਹਾ ਸੀ ਮੇਰਾ ਸਾਲ ਲੜਿਆ ਜਾਂਦਾ।
ਰੇਤਾ ਲਿਆ ਕੇ ਬਾਹਵਾ ਸੱਟ ਦੇ।
ਹੂੰ
ਹੁਣ ਛੱਡਦੇ ਆ ਯਾਰ ਬਾਈ ਉਹ।
ਪੱਕਾ ਬਾਹਲਾ ਕਰਤਾ ਰੇਤਾ ਲਿਆ ਕੇ ਟਰਾਲਾ ਭਰ ਕੇ ਮੱਲੇ ਤਾਂ ਮਿਲਦਾ।
ਆਹ ਹੈ ਹੈ ਓਏ, ਮੈਂ ਲੈਣੇ ਹੈਗਾ ਵਾ, ਭਰ ਲਿਆਉਣਾ ਫਿਰ ਯਾਰ, ਇੱਥੇ ਛੱਡ ਦਾਂਗੇ ਨਾਲੇ ਅਸੀਂ।
ਹਾਂ, ਹੋਰ ਮੱਲਿਆਂ ਨੇ। ਹੋਰ।
ਮੱਲਿਆਂ ਨੇ ਵਾਧੂ ਆ।
ਮੱਲੇ ਨੇ ਕਾਹਦੇ ਨਾਲ ਭਰਾਉਣਾ ਪਊਗਾ? ਮੇਰੀ ਨਾ ਬਣਾਈ ਭਰਾਵਾ, ਹੋਰ ਨਾ।